ਹੁਣ ਲੜੋ ਤੇ ਮਰੋ। ਇਹਨਾਂ ਦੀ ਜਾਣੀ ਬਲਾ ਕਿੰਨੇ ATM ਰੱਖਿਆ ਤੇ ਕਿੰਨੇ ਚੁੱਕਿਆ। ਐਦਾਂ ਤੇ ਮਜ਼ਾ ਆਉਂਦਾ ਫਿਰ। ਹੁਣ ATM ਕਦੀ ਸਾਡੇ ਕੋਲ, ਕਦੀ ਤੁਹਾਡੇ ਕੋਲ, ਕਦੀ ਸਾਡੇ ਕੋਲ, ਕਦੀ ਤੁਹਾਡੇ ਕੋਲ। ATM ਉਹੀ, ਬੰਦੇ ਵੀ ਉਹੀ। ਮੈਂ ਤਾਂ ਹੀ ਕਿੱਲੀ ਨੱਪ ਕੇ ਰੱਖੀ ਕਿ ਸਾਡੇ ਘਰ ਕਿਹੜੇ ਚੋਰ ਰਹਿੰਦੇ ਆ। ਨਾਲੇ ਚੋਰ ਥੋੜੀ ਕਹਿੰਦੇ ਅਸੀਂ ਚੋਰ ਆ। ਗੰਜਾ ਬੰਦਾ ਥੋੜੀ ਕਹੂਗਾ ਮੈਂ ਗੰਜਾ ਆ। ਹੁਣ ਲੜੋ ਮਰੋ ਸਾਰਾ ਟੱਬਰ ਹੀ, ਇੱਕ ਦੂਜੇ ਦਾ ਕਸੂਰ ਕੱਢੋ। ਇਹਨਾਂ ਦੀ ਜਾਣੀ ਬਲਾ ਕਿ ਕਸੂਰ ਕਿਹਦਾ ਵਾ, ATM ਕਿੰਨੇ ਖੜਿਆ ਸੀ, ਕਦੋਂ ਰੱਖਿਆ, ਕਦੋਂ ਕੱਢਿਆ। ਮਜ਼ਾ ਆ ਗਿਆ ਨਾ। ਹੁਣ ਗੁਰਪ੍ਰੀਤ ਨੂੰ ਦੱਸਾਂਗੇ ਕਿ ਕੀ ਫਿਲਮ ਲੱਗੀ ਸੀ, ਕੀ ਤਮਾਸ਼ਾ ਲੱਗਾ ਸੀ। ਮਜ਼ੇ ਲੁੱਟੀ ਜਾਓ, ਪੈਸੇ ਕਢਾਈ ਜਾਓ, ATM ਟਕਾਈ ਜਾਓ, ਲੜਾਈ ਪਾਈ ਜਾਓ। ਮੰਨਦਾ ਫਿਰ ATM ਨੂੰ ਦੱਸੂਗਾ ਗੁਰਪ੍ਰੀਤ ਨੂੰ ਕਿ ਇਹ ਕਿੱਦਾਂ ਦੀ ਲੱਗੀ ਫਿਰ ਸਾਡੀ ਸਟੋਰੀ।
ATM ਦਰਾਜ 'ਚ? ਮੈਂ ਤੇ ਕੱਲ ਘਰ ਦੀ ਪੱਤ ਪੱਤ ਫੋਲ ਛੱਡੀ ਆ, ਅਲਮਾਰੀ ਕੀ, ਡਰਾਅ ਕੀ, ਸਾਰਾ ਕੁਝ ਫੋਲ ਛੱਡਿਆ। ATM ਤੇ ਕਿਤੇ ਵੀ ਨਹੀਂ ਸੀ ਹੈਗਾ। ਤੇ ਅੱਜ ਮੈਂ ਦਰਾਜ ਖੋਲਿਆ ਤੇ ਉੱਤੇ ਹੀ ATM ਪਿਆ। ਮੈਨੂੰ ਕੱਲ ਕਿਉਂ ਨਹੀਂ ਦੱਸਿਆ? ਇਹ ਚੱਕਰ ਕੀ ਆ? ਇਦਾਂ ਤੇ ਹੋ ਨਹੀਂ ਸਕਦਾ ਕਿ ATM ਕੱਲ ਵੀ ਇੱਥੇ ਪਿਆ ਸੀ ਤੇ ਮੈਨੂੰ ਪਤਾ ਨਹੀਂ ਲੱਗਾ। ਮੈਂ ਤੇ ਕੋਈ ਚੀਜ਼ ਵੀ ਨਹੀਂ ਫੋਲੀ। ਮੇਰੀ ਸਮਝ ਤੋਂ ਬਾਹਰ ਆ, ਇਹ ਕੀ ਚੱਕਰ ਆ? ATM ਆਇਆ ਤੇ ਆਇਆ ਕਿੱਥੋਂ ਆ? ਕੋਈ ਸਮਝ ਨਹੀਂ ਲੱਗਦੀ ਪਈ। ਚੱਲ ਇੰਨਾ ਸ਼ੁਕਰ ਆ ਕਿ ਲੱਭ ਗਿਆ, ਨਹੀਂ ਤੇ ਰਣਜੀਤ ਦਾ ਕੋਈ ਪਤਾ ਨਹੀਂ, ਮੈਨੂੰ ਘਰੋਂ ਹੀ ਬਾਹਰ ਕੱਢ ਦਿੰਦੇ। ਇਹਨਾਂ ਨੇ ਤੇ ਮੇਰਾ ਸਿਰ ਖਾ ਲਿਆ ਕੱਲ ਦਾ, ਮੈਨੂੰ ATM ਦੇ, ਮੈਨੂੰ ATM ਦੇ। ਚੱਲ ਆਉਂਦੇ ਆ ਤੇ ਗੱਲ ਕਰਦੀ ਇਹਨਾਂ ਨਾਲ ਮੈਂ। ਪਰ ਬਹੁਤ ਟੈਨਸ਼ਨ ਵਾਲੀ ਗੱਲ ਆ, ਆਇਆ ਕਿੱਥੋਂ?
ਹਾਂ, ਬਾਤਾਂ ਤੇ ਤੇਰੀਆਂ ਹੀ ਐ, ਸਾਡੀਆਂ ਕਿਹੜੀਆਂ ਗੱਲਾਂ ਐ। ਆਹੋ, ਮੇਰੀ ਵੀ ਟੌਰ ਘੱਟ ਨਹੀਂ ਐ। ਤੂੰ ਤੇ 15,000 ਦੀ ਪਾਈ ਨਾ, ਮੈਂ ਤੇ 30,000 ਦੀ ਪਾਣੀ ਸੀ। ਆ 10-12 ਹਜ਼ਾਰ ਦੇ ਤੇ ਵੈਸੇ ਹੀ ਘਰੇ ਹੀ ਸੂਟ ਪਾ ਲਈਦੇ ਆ, ਹੋਰ ਕੀ। ਕੀ ਕਰੀਏ ਫਿਰ, ਸਟੈਂਡਰਡ ਹੁੰਦਾ ਨਾ ਆਪਣਾ ਆਪਣਾ। ਹਾਂ, ਚੱਲ, ਕਿਹੜਾ ਕੰਮ ਪੈ ਗਿਆ ਤੈਨੂੰ? ਚੱਲ ਕਰ ਲੈ ਤੂੰ ਘਰ ਦੇ ਕੰਮ, ਘਰ ਦੇ ਕੰਮ ਹੀ ਕਰੀਂ। ਕਿਹਾ ਕਿੰਨੀ ਵਾਰੀ, ਇੱਕ ਅੱਧੀ ਮੇਡ ਰੱਖ ਲੈ, ਉਹ ਤੇਰੇ ਕੋਲ ਰੱਖੀ ਨਹੀਂ ਜਾਂਦੀ। ਅੱਛਾ, ਤੇਰੇ ਘਰ ਵਾਲੇ ਨੂੰ ਤੇਰੇ ਹੱਥ ਦੀ ਰੋਟੀ ਪਸੰਦ ਹੈ? ਲੈ, ਘਰ ਵਾਲੇ ਨੂੰ ਤੇ ਪਸੰਦ ਹੋਣੀ ਹੈ, ਜਦੋਂ ਸਾਰਾ ਦਿਨ ਤੂੰ ਮਰਦੀ ਰਹਿੰਦੀ ਹੈ। ਮੈਂ ਤੈਨੂੰ ਸਹੀ ਸਲਾਹ ਦਿੰਨੀ ਆ ਕਿ ਇੱਕ ਨਾ ਨੌਕਰਾਣੀ ਰੱਖ ਲੈ। ਅੱਜ ਕੱਲ੍ਹ ਤੇ ਰੋਟੀ ਬਣਾਉਣ ਵਾਲੀਆਂ ਬੜੀਆਂ ਸੋਹਣੀਆਂ ਮਿਲ ਜਾਂਦੀਆਂ, ਇੰਨੀਆਂ ਸੋਹਣੀਆਂ ਰੋਟੀਆਂ ਬਣਾਉਂਦੀਆਂ। ਮੈਂ ਤੇ ਆਪ ਖੁਦ ਰੱਖੀ ਹੋਈ ਹੈ। ਕੌਣ ਗਰਮੀ 'ਚ ਮਰੇ ਰਸੋਈ 'ਚ, ਕਿ ਨਹੀਂ?
ਚੱਲ ਕਹੀਂ, ਗੱਲ ਤੇ ਤੈਨੂੰ ਮੈਂ ਸਹੀ ਦੱਸਦੀ ਪਈ ਆ ਕਿ ਜੇ ਮੇਰੀ ਗੱਲ ਮੰਨੇ ਨਾ ਤੇ ਤੇਰੀ ਟੋਰ ਹੀ ਟੋਰ ਹੈ, ਰਾਜ ਕਰੇਂਗੀ ਤੂੰ। ਐਵੇਂ ਹੀ ਮਰਦੀ ਰਹਿੰਦੀ ਗਰਮੀ 'ਚ। ਹਾਂ, ਕਿੰਨਾ ਕੁ ਲੈ ਲੇਗੀ? 10,000 ਰੁਪਏ ਲਊਗੀ, ਹੋਰ ਕਿੰਨਾ ਕੁ ਲੈ ਲੇਗੀ? ਇੰਨਾ ਹੀ ਖਰਚਾ ਆਂਦਾ ਹੈ। ਪੈਸੇ ਦੀ ਕਿਹੜੀ ਤੈਨੂੰ ਘਾਟ ਹੈ? ਵੈਸੇ ਹੀ ਤੇਰਾ ਦਿਲ ਨਹੀਂ ਕਰਦਾ ਖਰਚਣ ਨੂੰ, ਕੱਪੜੇ ਵੀ ਤੂੰ ਸਸਤੇ ਜਿਹੇ ਪਾਉਂਦੀ ਹੈ, ਵੈਸੇ ਹੀ ਨਾ ਤੇਰਾ ਖਰਚਣ ਨੂੰ ਦਿਲ ਨਹੀਂ ਕਰਦਾ। ਸੁਨਿਆਰੇ ਹੈਗੇ ਹੋ ਤੁਸੀਂ, ਕੋਈ ਘਾਟਾ ਥੋੜੀ ਤੁਹਾਨੂੰ ਪੈਸਿਆਂ ਦਾ। ਜਦ ਬੰਦਾ ਕਵੇ ਘਾਟਾ ਹੈਗਾ, ਪਤਾ ਨਹੀਂ ਸਾਂਭ ਸਾਂਭ ਕੇ ਲੱਗਦਾ ਸਾਰੇ ਪੈਸੇ ਮਕਾਨ ਤੇ ਹੀ ਲਾਈ ਜਾਣੇ ਆ। ਹੋਰ ਕੀ। ਚੱਲ ਕਰ ਲੈ ਤੂੰ ਫਿਰ ਰੋਟੀ ਬਣਾ ਲੈ। Okay, bye. ਇੱਕ ਰੁਪਿਆ ਨਹੀਂ ਖਰਚਦੀ, ਇੰਨੇ ਲਾਣੀ ਆ ਕੰਮ ਵਾਲੀਆਂ। ਕੰਜੂਸ ਜੀ ਆਪ ਹੈਗੀ, ਨਾ ਘਰ ਵਾਲੇ ਦਾ ਲਾਂਦੀ ਹੈ, ਮੈਨੂੰ ਪਾਗਲ ਬਣਾਉਂਦੀ ਹੈ। ਓ ਮਾਤਾ, ਓ ਚਾਹ ਧਰੀ ਕੇ ਮਾਂ, ਲੈ ਆਓ ਚਾਹ, ਇੱਥੇ ਹੀ ਬੈਠੀ ਹੋਈ ਮੈਂ। ਚਾਹ ਵਾਸਤੇ ਵੀ ਆਵਾਜ਼ਾਂ ਮਾਰੀ ਜਾਓ ਤੁਹਾਨੂੰ।
ਸਾਰੀ ਦਿਹਾੜੀ ਫੋਨ ਨੂੰ ਚਿੰਬੜੀ ਰਹਿੰਦੀ, ਪਤਾ ਨਹੀਂ ਕਿਹੜੀਆਂ ਮਾਵਾਂ ਦਾ, ਵੰਨ ਸਵੰਨੀਆਂ ਦਾ ਫੋਨ ਆਉਂਦਾ। ਇੰਨਾ ਨਹੀਂ ਪਤਾ ਕਿ ਦੱਸ ਮਾਂ ਕੋ ਚਾਹ ਮੰਗਣ ਡਈ ਆ। ਉਹ ਵਿਚਾਰੀ ਨਿਆਣੀ ਸਵੇਰ ਦਾ ਕਰ ਕੁਰ ਕੇ ਚੌਂਕੇ ਦਾ ਤੇ ਕੋਈ ਛੱਡ ਗਈ ਵਿਚਾਰੀ, ਤੇ ਉਹ ਬਾਜ਼ਾਰ ਚਲ ਗਈ ਆ। ਤੇ ਇਹ ਮਹਾਰਾਣੀ, ਚੱਲ ਮਾਰਾਂ ਮੱਥੇ ਚਾਹ ਘੁੱਟ ਦੇ, ਖਹਿੜਾ ਤੇ ਨਹੀਂ ਛੱਡਣਾ ਨਹੀਂ, ਬਾਂਗਾਂ ਤੇ ਬਾਂਗਾਂ ਮਾਰੀ ਜਾਂਦੀ ਆ, ਚਾਹ ਲਿਆ ਦੇ, ਚਾਹ ਲਿਆ ਦੇ। ਜਿਸ ਤਰ੍ਹਾਂ ਮੈਨੂੰ ਇਹਨੇ ਤਨਖਾਹ ਦੇਣੀ ਆ। ਲੈ ਫੜ।
ਸ਼ੁਕਰ ਹੈ, ਸ਼ੁਕਰ ਹੈ, ਕਿਤੇ ਚਾਹ ਮਿਲੀ ਸਵੇਰ ਦੀ।
ਨਹੀਂ, ਲੈ ਭੈਣ ਫੜ।
ਤੁਹਾਡੇ ਕੋਲ ਤੇ ਇੱਕ ਕੰਮ ਵੀ ਨਹੀਂ ਹੁੰਦਾ ਚੱਜ ਨਾਲ।
ਨਹੀਂ। ਮੇਰੀ ਗੱਲ ਸੁਣ, ਕਿਤੇ ਥੋੜੀ ਬਹੁਤੀ ਸ਼ਰਮ ਕਰ ਲਾ।
ਸ਼ਰਮ ਮੈਨੂੰ ਤਾਂ ਬਥੇਰੀ ਹੈਗੀ ਹੈ ਉਹ ਤੇ।
12 ਵਜੇ ਤੂੰ ਉੱਠੀ ਮੰਜੇ ਤੋਂ।
ਲੈ।
ਘਰ ਦਾ ਕੋਈ ਕੰਮ ਨਹੀਂ, ਚੌਂਕੇ ਵੱਲ ਨਹੀਂ ਵੇਖਿਆ, ਕਿਤੇ ਲੀਰ ਪੋਚੇ ਵੱਲ ਨਹੀਂ ਤੂੰ ਵੇਖਿਆ। ਤੂੰ ਉੱਠ ਕੇ ਸਿੱਧੀ ਮੰਮੀ ਚਾਹ ਲਿਆ, ਮੰਮੀ ਲੋਹੇ ਦੀ ਆ? ਮੇਰੇ ਨਹੀਂ ਭੈਣ ਗੋਡੇ ਗਾਡੇ ਹੁਣ ਤੁਰਦੇ, ਉੱਠ ਕੇ ਬਣਾਇਆ ਕਰ ਤੇ
ਮਾਤਾ, ਤੂੰ ਤੁਰਦੀ ਤੇ ਕਿੰਨੀ ਫਿੱਟ ਹੈਗੀ ਹੈ, ਵੇਖ ਕਿੰਨੀ ਫਿੱਟ ਹੈ, ਕੰਮ ਕਰਦੀ ਸੋਹਣੀ ਲੱਗਦੀ ਹੈ, ਵੇਖ।
ਆਹੋ, ਮੈਂ ਬਰਗਰ ਪੀਜ਼ੇ ਜੋ ਖਾਣੀ, ਮੈਂ ਫਿੱਟ ਆ। ਮੈਂ ਤਾਂ ਰੋਟੀ ਫੁਲਕੀ ਖਾਧੀ ਸੁੱਕੀ ਮਿੱਸੀ। ਮੇਰੀ ਸੁਣ ਕੁੜੀਏ ਗੱਲ, ਉਹ ਵੇਖ ਨਿਆਣੀ ਸਵੇਰੇ ਘਰ ਦਾ ਵੀ ਕਰਕੇ ਗਈ, ਵੇਖ ਲਾ ਬਾਹਰ ਅੰਦਰ ਦਾ ਵੀ ਕਰਨ ਡਈ ਆ। ਤੈਨੂੰ ਥੋੜੀ ਬਹੁਤੀ ਅਕਲ, ਤੂੰ ਆਪਣੇ ਆਪ ਹੀ ਕਰ ਲਾ, ਮੈਨੂੰ ਆਖਣਾ ਨਾ ਪਵੇ, ਉਹ ਨਾ ਕੋਹ ਦੇ ਲਾਗੋਂ ਹੱਥ ਵਟਾਇਆ ਕਰ, ਬੁਰੇ ਲੱਗੀਦਾ। ਪੁੱਤ ਤੂੰ ਨਿਆਣੀ ਥੋੜੀ ਆ, ਨਾਲੇ ਤੂੰ ਕਿਹੜੀ ਐਡੀ ਪ੍ਰੀਤੀ ਸਪਰੂ ਆ ਵੀ ਅੰਦਰ ਵੜ ਵੜ ਬਹਿਨੀ, ਮੇਰਾ ਰੰਗ ਨਾ ਕਾਲਾ ਹੋ ਜਾਵੇ, ਮੈਂ ਫਿਲਮਾਂ 'ਚ ਜਾਣਾ। ਕੰਮ ਕਰਨਾ ਪੈਣਾ ਵਾ, ਕੰਮ ਕਰਿਆ ਕਰ।
ਹਾਏ ਹਾਏ, ਤੈਨੂੰ ਤੇ ਇੱਕੋ ਹੀ ਧੀ ਚੰਗੀ ਲੱਗਦੀ ਆਪਣੀ ਨੂੰਹ, ਹਨਾ? ਧੀ ਤੇ ਮੈਂ ਤੇ ਚੰਗੀ ਲੱਗਦੀ ਨਹੀਂ।
ਨਹੀਂ ਭੈਣਾ, ਉਹਨੇ
ਜਦੋਂ ਉਹਦੇ ਤੇ ਹੀ ਤਰਸ ਆਉਂਦਾ, ਤੈਨੂੰ ਤਰਸ ਨਹੀਂ ਆਉਂਦਾ? ਮੇਰੀ ਧੀ, ਮਾਵਾਂ ਪਤਾ ਕੀ ਕਹਿੰਦੀਆਂ, ਨੂੰਹਾਂ ਨੂੰ ਕਿਚਨ 'ਚ ਡਾਂਦੀਆਂ, ਧੀਆਂ ਨੂੰ ਆਰਾਮ ਨਾਲ ਬੈੱਡ ਤੇ ਬਿਠਾ ਕੇ ਨਾਸ਼ਤਾ ਚਾਹ ਪਾਣੀ ਪਿਲਾਉਂਦੀਆਂ, ਤੇ ਤੂੰ ਤੇ ਦੁਨੀਆ ਦੀ ਅਲੱਗ ਹੀ ਮਾਂ ਵੈਂ।
ਜੇ ਤੇਰੇ ਆਖੇ ਮੈਂ ਲੱਗਾ ਨਾ ਤੇ ਜੁੰਡਿਓ ਜੁੰਡੀ ਹੋ ਕੇ ਤੇ ਦੁਕਾਨ ਨੂੰ ਬਾਹਰ ਨਿਕਲ ਜੀਏ।
ਤੇ ਤੂੰ ਉਹਦੇ ਮਨ 'ਚ ਪਾਉਂਦੀ ਗੱਲਾਂ, ਉਹਦੇ ਕਿੱਥੋਂ ਆਣੀਆਂ ਇੰਨੀਆਂ ਮਨ 'ਚ ਗੱਲਾਂ? ਤੂੰ ਹੀ ਪਾਉਂਦੀ ਆ, ਤੂੰ ਲੱਗੀ ਰਹਿੰਦੀ ਆ ਨੂੰਹ ਤੇ, ਤੈਨੂੰ ਤਰਸ ਜ਼ਿਆਦਾ ਆਉਂਦਾ।
ਉਹਨੇ ਭੈਣਾ ਮੈਨੂੰ ਕਦੀ ਨਹੀਂ ਕਿਹਾ ਵੀ ਮੰਮੀ ਮੇਰੇ ਸਿਰ ਪੀੜ ਵੀ ਕਿਤੇ ਹੁੰਦੀ ਹੋਵੇ ਵੀ ਲਿਆ ਮੰਮੀ ਮੈਨੂੰ ਘੁੱਟ ਚਾਹ ਬਣਾ ਕੇ ਪਿਆ ਦੇ।
ਉਹਨੇ ਕੀ ਕਹਿਣਾ, ਪਹਿਲੇ ਤੈਨੂੰ ਹੀ ਦੁੱਖ ਹੋ ਜਾਂਦਾ, ਹਾਏ ਮੇਰੀ ਨੂੰਹ ਰਾਣੀ ਕਿਚਨ 'ਚ ਲੱਗੀ ਹੈ, ਤੈਨੂੰ ਹੀ ਪਹਿਲੇ ਦੁੱਖੜਾ ਚੰਬੜ ਜਾਂਦਾ ਉਹਦਾ।
ਤੇ ਜਦੋਂ ਭੈਣਾ ਸਾਰਾ ਕੰਮ ਕਰਦੀ ਆ ਤੇ ਦੁੱਖ ਸੁੱਖ ਵੇਲੇ ਮੈਂ ਹੀ ਲਾਗੇ ਲੱਗਣਾ, ਤੂੰ ਤੇ ਭੈਣਾ ਚੌਧਰਾਂ ਨਹੀਂ ਆ ਜਾਨੀ ਆ ਪਤਾ ਨਹੀਂ ਕਿੱਥੋਂ, ਹੁਣ ਪਤਾ ਨਹੀਂ ਕਿਹੜੀਆਂ ਮਾਵਾਂ ਨਾਲ ਗੱਲਾਂ ਕਿੱਧਰ ਦੀਆਂ ਕਿੱਧਰ ਮਾਰ।
30-30, 40-40 ਹਜ਼ਾਰ ਦੀਆਂ ਗੱਲਾਂ ਕਰਨ ਡਈ ਆ। ਆਪਣੇ ਆਪ ਵੱਲ ਵੇਖ, ਆਪਣੇ ਆਪ ਵੱਲ ਵੇਖ ਵੀ ਹੁਣ ਅਸੀਂ ਕਿੱਥੇ ਖਲੋਤੇ ਆ।
ਤੇ ਹੁਣ ਆ ਫੇਰ ਸਾਡਾ ਸਟੈਂਡਰਡ ਹੋਏਗਾ ਨਹੀਂ, ਕਦੀ ਸਾਡੇ ਕੋਲ ਚਾਰ ਪੈਸੇ ਆਣਗੇ, ਆਪਾਂ ਇੰਜ ਦੀ ਜ਼ਿੰਦਗੀ ਜੀਣੀ ਕੋਈ?
ਤੇ ਜਦੋਂ ਹੋਣਗੇ ਉਦੋਂ ਸਹੀ।
ਦਿਨ ਮਾੜੇ ਆਂਦੇ ਤੇ ਚੰਗੇ ਵੀ ਆਉਣਗੇ, ਦਿਨ ਹੈ ਤੇ ਰਾਤ ਵੀ ਹੈ।
ਕੁੜੀਏ, ਮੇਰੀ ਸੁਣ ਗੱਲ, ਜਦੋਂ ਆਉਣਗੇ, ਐਵੇਂ ਨਹੀਂ ਪਹਿਲਾਂ ਹੀ ਕਰਜ਼ੇ ਚੁੱਕ ਚੁੱਕ ਕੇ ਤੇ ਮੂੰਹ ਸਿਰ ਲਬੇੜ ਲਈਦਾ।
ਹੁਣ ਕਰਜ਼ੇ ਨਹੀਂ ਚੁੱਕਣੇ ਮੈਂ, ਇਹੋ ਜਿਹੀ ਗਲਤੀ ਮੈਂ ਕਰਨੀ ਨਹੀਂ ਹੈ ਤੇ ਨਾ ਮੈਂ ਕਿੱਟੀਆਂ ਸ਼ਿੱਟੀਆਂ ਪਾਣੀਆਂ।
ਮੇਰੀ ਸੁਣ ਗੱਲ, ਇੰਨੇ ਪੈਸੇ ਕਿੱਥੋਂ, ਕਿਤੇ ਉੱਤੇ ਛੱਤ ਤੇ ਨਹੀਂ ਪਾਟਣ ਲੱਗੀ?
ਹਾਏ ਰੱਬਾ, ਕਿਤੇ ਛੱਤ ਹੀ ਫਟ ਜਾਵੇ, ਨੋਟਾਂ ਦੀ ਢੇਰੀ ਮੇਰੇ ਬੈੱਡ ਤੇ ਹੀ ਆਏ ਸਿੱਧੀ।
ਕਿ ਕਿਤੇ ਹੋਰ ਫੇਰ ਦੋਵਾਂ ਜੀਆਂ ਨੇ ਕਿਤੇ ਸਲਾਹ ਕਰਕੇ ਠੱਗੀ ਠੋਰੀ ਮਾਰਨ ਦੀ ਗੱਲ ਕੀਤੀ ਆ?
ਉਹ ਮਾਤਾ, ਠੱਗੀਆਂ ਨਹੀਂ ਮਾਰਨੀਆਂ ਆਪਾਂ, ਹੁਣ ਆਪਾਂ ਠੱਗ ਨਹੀਂ ਕਹਿਲਾਣਾ।
ਹੁਣ ਕੀ ਘਲਾਉਣਾ, ਸਾਧ?
ਹੁਣ ਸਾਧ ਹੀ ਘਲਾਵਾਂਗੇ।
ਭੈਣਾ, ਸਾਧ ਬਣ ਕੇ ਤੇ ਇੰਨੇ ਪੈਸੇ ਆਉਂਦੇ ਨਹੀਂ, ਠੱਗੀਆਂ ਮਾਰ ਕੇ ਹੀ ਆਉਂਦੇ। ਸਾਡੇ ਕੋਲ ਤੇ ਇੰਨੇ ਆਉਂਦੇ ਨਹੀਂ, ਸਾਡਾ ਤੇ ਮਸਾਂ ਲੂਣ ਮਿਰਚ ਚੱਲਦਾ, ਇੱਕ ਵਿੱਚ ਤੁਸੀਂ ਆਣ ਵੜੇ ਜੇ, ਦੂਣਾ ਤੇ ਭੈਣਾ ਖਰਚ ਵਾ, ਤੇ ਤੈਨੂੰ ਅਕਲ ਫੇਰ ਵੀ ਨਹੀਂ ਆਉਣੀ। ਤੂੰ ਉੱਠ ਕਿੱਟੀਆਂ ਤੇ ਟੈਕਸੀਆਂ ਲਿਆ ਲਿਆ ਜਾਨੀ ਆ। ਅਸੀਂ ਭੈਣਾ ਅੰਦਰ ਸ਼ਰਮ 'ਚ ਮਰ ਜਾਂਦੇ ਵੀ ਲੋਕਾਂ ਦੇ ਨੇ ਕਿੰਨਾ ਇਹਨਾਂ ਨੇ ਕੀ ਜਲੂਸ ਕੱਢਿਆ ਈ, ਤੇ ਇਹਨਾਂ ਦੀ ਵੇਖ ਤੂੰ ਇਹਦੀ ਕੁੜੀ ਦੀ ਗੱਲ। ਨਹੀਂ, ਤੈਨੂੰ ਟੈਕਸੀ ਤੋਂ ਬਿਨਾਂ ਕਿਤੇ ਜਾਣਾ ਨਹੀਂ ਆਉਂਦਾ? ਤੂੰ ਉੱਥੋਂ ਆਟੋ ਨਹੀਂ ਲੈ ਸਕਦੀ 10 ਰੁਪਈਆਂ ਦਾ? ਮਾਂ ਤੇਰੀ ਵਿਚਾਰੀ ਉੱਥੋਂ ਉਹ ਮੋੜ ਤੋਂ ਤੁਰ ਕੇ ਆਉਂਦੀ ਆ, ਕਿਤੇ ਮਿਲ ਜੇ ਕੋਈ ਤੇ ਆਖਦੀ ਦਾ ਹੱਥ ਦੇ ਦੇਵੇ, ਵੀਰਾ ਭੈਣਾ ਚੜ੍ਹਾ ਲਾ, ਤੇ ਧੀ ਘਰੋਂ ਹੀ
ਤੇ ਮਾਂ ਨੂੰ ਬੱਚਤ ਕਰਨ ਦੀ ਵੀ ਹੈਗੀ ਹੈ, ਸ਼ੁਰੂ ਤੋਂ ਹੀ ਆਦਤ ਹੈ। ਮਾਂ ਨੇ ਤੇ ਜਣੇ ਖਣੇ ਨੂੰ ਕਹਿਣਾ ਲਿਫਟ ਦੇ ਦੇ ਮੈਨੂੰ, ਤੇ ਧੀ ਨੇ ਥੋੜੀ ਕਹਿਣਾ, ਧੀ ਨੇ ਟੈਕਸੀ 'ਚ ਹੀ ਆਉਣਾ।
ਇੱਕ ਗੱਲ ਨਹੀਂ।
ਆਟੋ 'ਚ ਕੌਣ ਮਰੇ ਗਰਮੀ 'ਚ?
ਇੱਕ ਗੱਲ ਆ, ਕਦੀ ਮਗਰੋਂ ਕਿਸੇ ਨੇ ਆਵਾਜ਼ ਨਹੀਂ ਮਾਰੀ ਵੀ ਭੈਣ ਤੂੰ ਮੇਰੇ 10 ਰੁਪਈਏ ਦੇਣੇ ਦੇ ਜਾ। ਵੱਜਦੀਆਂ ਕਿ ਨਹੀਂ ਤੁਹਾਨੂੰ ਆਵਾਜ਼ਾਂ? ਕਿਸੇ ਦੀ ਜ਼ਰੂਰਤ ਨਹੀਂ।
ਉਹ ਕੋਈ ਆਵਾਜ਼ਾਂ ਨਹੀਂ ਵੱਜਦੀਆਂ ਸਾਨੂੰ, ਐਵੇਂ ਹੀ ਲੋਕਾਂ ਦੀ ਵੈਸੇ ਹੀ ਗੱਲ ਕਰਨ ਨੂੰ ਜੀ ਕਰਦਾ ਹੈਗਾ, ਆਵਾਜ਼ਾਂ ਕਿੰਨੇ ਮਾਰਨੀਆਂ ਸਾਨੂੰ?
ਜਾ ਚੁੱਪ ਕਰ, ਕਦੀ ਕਿਸੇ ਸੌਦੇ ਵਾਲਾ
ਉਂਝ ਹੀ ਲੋਕੀ ਸਾਨੂੰ ਤਰਸਦੇ ਗੱਲ ਕਰਨ ਨਾਲ।
ਭੈਣ, ਕਦੀ ਕਿਸੇ ਦੁਕਾਨ ਵਾਲੇ ਨੇ ਆਵਾਜ਼ ਮਾਰ ਲਈ, ਕਿਸੇ ਕੱਪੜੇ ਵਾਲੇ ਨੇ ਮਾਰ ਲਈ, ਕਿਸੇ ਸੌਦੇ ਵਾਲੇ ਨੇ ਮਾਰ ਲਈ, ਕਿੰਨੇ ਕਿੰਨੇ ਪੈਸੇ ਤੁਹਾਡੇ ਹੋਏ ਤੇ ਤੁਹਾਨੂੰ ਆਵਾਜ਼ਾਂ ਵੱਜਦੀਆਂ, ਮੈਨੂੰ ਥੋੜਾ ਵੱਜਦੀਆਂ। ਮੈਂ ਤਾਂ ਆਪਣੇ ਘਰ ਸਰਦਾਰਨੀ ਭੈਣਾ, ਭਾਵੇਂ ਸਾਡੇ ਕੋਲ ਥੋੜਾ ਹੀ ਆ, ਅਸੀਂ ਜਰ ਜਰ ਕੇ ਖਾਂਦੇ ਆ, ਓਨੇ 'ਚ ਹੀ ਗੁਜ਼ਾਰਾ ਕਰਦੇ ਆ। ਅਸੀਂ ਛਾਲਾਂ ਨਹੀਂ ਤਾਂਹ ਨੂੰ ਮਾਰਦੇ ਤੁਹਾਡੇ ਵਾਂਗੂ।
ਫੇਰ ਮਾਤਾ ਕੀ ਪ੍ਰੋਗਰਾਮ ਹੈ? ਗਰਮੀ ਬੜੀ ਪੈਂਦੀ, ਕਿਤੇ ਘੁੰਮਣ ਹੀ ਲੈ ਜਾ।
ਘੁੰਮਣ ਗਾੜੀ ਮੇਰਾ ਸ਼ਿਮਲੇ 'ਚ ਪਿਓ ਬੈਠਾ ਜਿੱਥੇ ਤੈਨੂੰ ਮੈਂ ਲੈ ਜਾ?
ਚੱਲ ਭਰਾ ਨੂੰ ਕਹਿ ਕਿਤੇ ਘੁੰਮ ਕੇ ਆਨੇ ਆ।
ਉਹਨੂੰ ਸੋਨੂ ਨੂੰ ਲੈ ਜਾ ਕਿਤੇ, ਮਾਰ ਕੇ ਠੱਗੀ ਠੁੱਗੀ ਲੈ ਕੇ ਗਾਂਹ ਜਾ, ਉਹ 6 ਮਹੀਨੇ।
ਉਹ ਆਇਆ, ਦੋ ਘੜੀ ਬਹਿ ਜਾ ਮੇਰੇ ਕੋਲ ਵੀ।
ਤੂੰ ਤੇ
ਨੂੰਹ ਤੇ ਤੇਰੀ ਗਈ ਕਿਤੇ ਅੱਜ, ਆ ਜਾ ਥੋੜੀ ਦੇਰ।
ਰਸੋਈ ਭਰੀ ਮੇਰੀ ਤੇ ਭੈਣਾ, ਤੂੰ ਤੇ ਵਿਹਲੀ ਆ।
ਚੱਲ ਮਾਂਜ ਫਿਰ ਭਾਂਡੇ, ਤੇਰਾ ਤੇ ਕੰਮ ਹੀ ਭਾਂਡੇ, ਭਾਂਡੇ ਤੇ ਰੋਟੀ ਬਣਾਉਣਾ, 24 ਘੰਟੇ ਆਪ ਹੀ ਵੜੀ ਰਹੂਗੀ।
ਕੀ ਕਰਾਂ, ਬਥੇਰਾ ਮੱਥਾ ਮਾਰਦੀ, ਐਡੀ ਬੇਸ਼ਰਮ ਆ ਨਾ, ਕਿਤੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਮੇਰੀ ਮਾਂ ਵਾ, ਮੈਨੂੰ ਕੁਛ ਸਮਝਾਊਗੀ, ਕੁਛ ਆਂਦੀ ਆ, ਦਿਮਾਗ ਤੋਂ ਕੰਮ ਲਵਾਂ, ਇਹਦੀ ਗੱਲ ਮੈਂ ਸੁਣਾਂ। ਪਰ ਉਹਨੂੰ ਤਾਂ ਕੋਈ ਅਸਰ ਹੀ ਨਹੀਂ। ਉਹ ਤੇ ਤਾਂਹ ਦੀਆਂ ਗੱਲਾਂ ਕਰਦੀ, 30-30, 40-40 ਹਜ਼ਾਰ ਦਾ ਪਤਾ ਨਹੀਂ ਕੀ ਕਰ ਦੇਣਾ, ਕਿੱਟੀ ਪਾ ਦੇਣੀ ਕਿ ਕੀ ਕਰ ਦੇਣਾ। ਚੱਲ, ਅੱਜ ਸ਼ੰਮੀ ਘਰ ਨਹੀਂ ਗੀ, ਫਿਰ ਵੀ ਮੇਰੀ ਧੀ ਆ, ਭਾਵੇਂ ਮਾੜੀ ਆ, ਭਾਵੇਂ ਚੰਗੀ ਆ, ਉਹਨੂੰ ਮੈਂ ਕੋਲ ਆਵਾਜ਼ ਮਾਰ ਕੇ ਸਮਝਾਉਣੀ ਆ, ਖਨੀ ਕਿਤੇ ਖਾਨੇ 'ਚ ਪੈ ਹੀ ਜਾਵੇ ਕੋਈ ਗੱਲ। ਨੀ ਗੁਰਪ੍ਰੀਤ!
ਗੁਰਪ੍ਰੀਤ।
ਹਾਂਜੀ ਮੰਮੀ।
ਉਹ ਇੱਧਰ ਮਾਰ, ਕਿੱਥੇ ਨੁੱਕਰੇ ਵੜੀ ਰਹਿਨੀ ਆ? ਪਤਾ ਨਹੀਂ ਕਿਹੜੀਆਂ ਸਹੇਲੀਆਂ ਨਾਲ ਚਿੰਬੜੀ ਰਹਿਨੀ, ਕਿਤੇ ਨਵੀਆਂ ਤੋਂ ਨਵੀਆਂ ਸਹੇਲੀਆਂ ਬਣਾਉਂਦੀ।
ਹੁਣ ਕੀ ਹੋ ਗਿਆ?
ਜਿਨ੍ਹਾਂ ਦਾ ਕਿਤੇ ਨਾਂ ਨਹੀਂ ਨਾ ਸੁਣਿਆ, ਉਹਨਾਂ ਦੇ ਨਾਂ ਲੈ ਲੈਣੀ। ਬਹਿ ਜਾ।
ਮਾਤਾ, ਮੇਰੀ ਸਹੇਲੀਆਂ ਦਾ ਤੈਨੂੰ ਕਿੱਥੋਂ ਨਾਂ ਪਤਾ ਹੈਗਾ?
ਬਹਿ ਜਾ, ਹੋਰ
ਹੁਣ ਤੈਨੂੰ ਤੇਰੀ ਫਲਾਣੀ ਸਹੇਲੀ ਆ ਜਾਂਦੀ ਘਰ, ਤੇ ਸਾਨੂੰ ਕੀ ਪਤਾ ਕਿਹੜੀ ਫਲਾਣੀ ਗੁਆਂਢਣ ਆਈ, ਸਾਨੂੰ ਤੇ
ਚੱਲ ਬਹਿ ਜਾ, ਗੱਲਾਂ ਤੇ ਤੂੰ ਬਹੁਤ।
ਹਰ ਇੱਕ ਨੂੰ ਆਪਣੀ ਉਮਰ ਦੀ ਸਹੇਲੀਆਂ ਨਾਲ ਹੁੰਦਾ ਵੇ।
ਤੂੰ ਤੇ ਗੱਲ ਕਿਤੇ ਭੁੰਜੇ ਨਹੀਂ ਨਾ ਪੈਣ ਦਿੰਦੀ।
ਹੁਣ ਕੀ ਕੰਮ ਪੈ ਗਿਆ?
ਦੱਸਣਾ ਤੈਨੂੰ ਪੁੱਤ ਮੈਂ ਹੋਰ ਕੀ, ਤੈਨੂੰ ਮੈਂ ਇਸ ਕਰਕੇ ਆਵਾਜ਼ ਮਾਰੀ ਆ ਕਿ ਵੇਖ ਤੇਰੀ ਅੱਜ ਭਾਬੀ ਨਹੀਂ ਘਰ, ਆਪਾਂ ਦੋਵੇਂ ਹੀ ਆ ਮਾਵਾਂ ਧੀਆਂ।
ਹਾਂ, ਤਾਂ ਹੀ ਤੇ ਮਾਤਾ ਤੂੰ ਮੇਰੇ ਕੋਲ ਬੈਠੀ ਐ। ਉਂਝ ਕਿੱਥੇ ਬੈਠਣ ਤੈਨੂੰ ਫੁਰਸਤ ਮਿਲਦੀ ਨੂੰਹ ਤੋਂ।
ਨੀ ਭੈਣਾ, ਗੱਲ ਭੁੰਜੇ ਪੈਣ ਦੇਵੇਂਗੀ? ਮੇਰੀ ਵੀ ਸੁਣ ਲਾ ਕਿਤੇ। ਮੇਰੀ ਗੱਲ ਸੁਣ ਪੁੱਤ, ਹੁਣ ਜਿਹੜੇ ਤੂੰ ਆ ਲੱਛਣ ਫੜੇ ਆ ਨਾ, ਇਹ ਦੇ ਛੱਡ। ਪੁੱਤ, ਭਲਕੇ ਤੇਰੇ ਵੀ ਧੀਆਂ ਪੁੱਤ ਵਾ, ਵੱਡੇ ਹੋ ਗਏ ਤੇ ਕੀ ਉਹਨਾਂ ਤੇ ਅਸਰ ਪਊਗਾ ਵੀ ਸਾਡਾ ਮਾਂ ਪਿਓ ਕੀ ਕੰਮ ਕਰਦਾ ਫਿਰਦਾ, ਠੱਗੀਆਂ ਠੋਰੀਆਂ ਕਰਦਾ ਫਿਰਦਾ, ਕੋਈ ਇਹਨਾਂ ਸਵਾਦ ਦਾ ਕੰਮ ਹੀ ਨਹੀਂ ਜ਼ਿੰਦਗੀ 'ਚ ਕੀਤਾ, ਥਾਂ ਥਾਂ ਥੂ ਕਰਾਓ ਥੂ ਕਰਾਉਂਦੇ ਫਿਰਦੇ ਆ, ਘਰੋਂ ਬੇਘਰ ਹੋਏ ਫਿਰਦੇ ਆ। ਪਤਾ ਨਾ ਤੈਨੂੰ, ਅਗਲੇ ਨਿਆਣਿਆਂ ਨੇ ਤੁਹਾਨੂੰ ਸਾਰੇ ਸਵਾਲ ਪੁੱਛਣੇ ਆ। ਵੇਖ ਪੁੱਤ, ਸਾਡਾ ਵੀ ਕੰਮ ਬਹੁਤ ਡਿੱਗਾ ਹੈ। ਵੇਖ ਰਣਜੀਤ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ, ਸ਼ੰਮੀ ਨੇ ਬੜਾ ਨੁਕਸਾਨ ਕੀਤਾ, ਪਰ ਵਕਤ ਆ ਕੇ ਦੋਵੇਂ ਸੰਭਲ ਗਏ। ਹੁਣ ਵੇਖ ਲਾ, ਸ਼ੰਮੀ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਡਈ ਆ ਵੀ ਸਾਡਾ ਘਰ ਬਾਰ ਫੇਰ ਉਸੇ ਤਰ੍ਹਾਂ ਹੋ ਜੇ। ਤੇ ਇੱਕ ਤੂੰ ਆ ਮੇਰੀ ਧੀ, ਤੂੰ ਕਿਤੇ ਸਮਝਦੀ ਨਹੀਂ। ਭੈਣਾ, ਉਹਨਾਂ ਵੱਲ ਵੇਖ ਵੇਖ ਕੇ ਆਂਦੇ ਨੇ ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜ ਲੈਂਦਾ, ਤੇਰੇ ਕੋਲ ਤਾਂ ਰੰਗ ਵੀ ਨਹੀਂ ਫੜਿਆ ਜਾਂਦਾ। ਮੈਂ ਤੈਨੂੰ ਕੀ ਆਖਾਂ, ਹੈ ਤੇ ਮੇਰੀ ਧੀ। ਜੇ ਮੈਂ ਉਹਨਾਂ ਸਾਹਮਣੇ ਆਨੀ ਆ, ਉਹ ਅਗਲੇ ਆਂਦੇ, ਇਸ ਤਰ੍ਹਾਂ ਦੀ ਧੀ ਆ ਉਹਨਾਂ ਦੀ, ਫਿੱਟੇ ਮੂੰਹ ਇਹਦਾ, ਕਿਤੇ ਮਾਂ ਦੀ ਗੱਲ ਹੀ ਨਹੀਂ ਸੁਣਦੀ। ਹੈਂ, ਸੁਣਦੀ ਮੇਰੀ ਗੱਲ? ਖਾਨੇ 'ਚ ਪਾਵੇਂਗੀ ਹੁਣ?
ਸੁਣਦੀ ਪਈ ਮੰਮੀ।
ਹੈਂ, ਵੇਖ ਲਾ ਇੱਕ ਉਹ ਹੀ, ਤੂੰ ਕੁੜੀਏ ਵੇਖ ਸਵੇਰ ਦੀ ਲੰਮੀ ਪਈ ਆਂ। ਪੁੱਤ, ਜੇ ਉਹਨੇ ਚਾਹ ਪਾਣੀ ਧਰਿਆ, ਤੂੰ ਦੂਜਾ ਕੰਮ ਕਰਾ ਲਾ। ਆਵੇ ਲੀੜਾ ਕੱਪੜਾ ਮੇਰੇ ਸਿਰਹਾਣੇ ਵੇ, ਜੇ ਕੋਈ ਆ ਜਾਵੇ ਤੇ ਕੀ ਆਖੇ? ਤੂੰ ਇਹਨਾਂ ਨੂੰ ਬਹਿ ਕੇ ਤਹਿ ਲਾ ਲਾ, ਉੱਥੇ ਪੱਖਾ ਛੱਡ, ਏਸੀ ਗਾੜੀ ਬਹੋ, ਰਮਾਨ ਨਾਲ ਕੱਪੜਾ ਲੱਤਾ ਜੋੜ, ਅਗਲੀ ਨੇ ਤੈਨੂੰ ਆਪੇ ਚਾਹ ਪਾਣੀ ਲਿਆਉਣਾ। ਲੈ ਗੁਰਪ੍ਰੀਤ, ਚਾਹ ਪੀ ਲੈ, ਤੂੰ ਕੰਮ ਕਰਨ ਡਈ ਆਂ। ਪਰ ਉਹ ਤੈਨੂੰ ਪਤਾ ਹੀ ਨਹੀਂ, ਬਸ ਤੂੰ ਤੇ ਆਪਣੀ ਆਕੜ, ਤੇਰੀ ਆਕੜ ਹੀ ਨਹੀਂ ਬਸ ਭੁੰਜੇ ਪੈਂਦੀ।
ਤੇ ਮਾਤਾ, ਮੈਨੂੰ ਗਰੀਬ ਘਰ ਵਿਆਹਣਾ ਸੀ ਨਾ, ਤੇ ਅਮੀਰ ਘਰ ਵਿਆਹ ਤਾ, ਫਿਰ ਮੈਨੂੰ ਉਹੀ ਆਦਤਾਂ ਪੈ ਗਈਆਂ, ਹੱਡਾਂ 'ਚ ਮੇਰੇ ਨਹੀਂ ਆ ਕੰਮ ਨਿਕਲਦਾ, ਮੈਂ ਕੀ ਕਰਾਂ? ਨਹੀਂ ਮੇਰੇ ਕੋਲ ਕੱਪੜੇ, ਉੱਥੇ ਤੇ ਕੰਮ ਵਾਲੀਆਂ ਤੈਅ ਲਾ ਕੇ ਜਾਂਦੀਆਂ ਸੀ। ਹਾਂ, ਤੈਨੂੰ ਪਤਾ ਹੀ ਹੈ, ਤੇ ਇਹ ਕਿਹੜੀ ਨਵੀਂ ਗੱਲ ਹੈ? ਤੂੰ ਜਾਣ ਜਾਣ ਕੇ ਮੈਨੂੰ ਹਰ ਟਾਈਮ ਹੀ ਬੋਲਦੀ ਰਹਿੰਦੀ। ਨਹੀਂ ਕੰਮ ਦੀ ਆਦਤ ਮੈਨੂੰ ਪਈ, ਹੁਣ ਕਿੰਨੇ ਸਾਲ ਤੇ ਹੋ ਗਏ ਮੈਨੂੰ ਉਹ ਆਦਤਾਂ 'ਚ।
ਤੇ ਉਹ ਵੇਖ ਲੈ ਸ਼ੰਮੀ, ਐਡੇ ਤਗੜੇ ਘਰੋਂ ਆਈ ਆ, ਉਹਦੇ ਘਰ ਨੌਕਰ ਚਾਕਰ ਵੀ ਆ, ਤੇ ਫੇਰ ਵੀ ਉਹ ਘਰ ਦਾ ਸਾਰਾ ਕੰਮ ਕਰਦੀ, ਲੀੜਾ ਕੱਪੜਾ, ਭਾਂਡਾ ਛੰਨਾ, ਪੋਚੇ, ਸਾਰਾ ਕੰਮ ਕਰਦੀ। ਉਹਨੇ ਤੇ ਮੈਨੂੰ ਕਦੀ ਕਿਹਾ ਨਹੀਂ ਕਿ ਮੰਮੀ ਮੇਰੇ ਐਡੇ ਤਗੜੇ ਘਰੋਂ ਮੈਂ ਆਈ ਆ, ਮੇਰੇ ਘਰ ਨੌਕਰ ਚਾਕਰ, ਫੁਲਕੇ ਵੀ ਲਾਉਂਦੇ ਅਗਲੇ, ਕੁੜੀ ਸਾਰਾ ਕੰਮ ਕਰਨ ਡੈ ਪਈ। ਇਹਨੂੰ ਆਂਦੀ ਸਿਆਣਾ ਧੀ ਪੁੱਤ। ਇੱਕ ਤੂੰ ਆ ਜਿਹੜੀ ਕਿਸੇ ਦੀ ਕੀ ਮੰਨਣੀ, ਮਾਂ ਦੀ ਨਹੀਂ ਮੰਨਣ ਡਈ।
ਚੱਲ ਮਾਤਾ, ਕੰਮ ਦੀ ਗੱਲ ਹੈ, ਕੰਮ ਦੀ ਕਿਹੜੀ ਗੱਲ ਹੁੰਦੀ ਹੈ, ਉਹ ਤੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਇੰਜ ਕਰਿਆ ਕਰੇ, ਭਾਂਡੇ ਮੈਂ ਇਕੱਠੇ ਕਰ ਦੇਵਾਂਗੀ ਤੇ ਤੂੰ ਸ਼ੰਮੀ ਲਵੇ ਕਰੇ, ਤੇ ਕੱਪੜੇ ਮੈਂ ਇਕੱਠੇ ਕਰਕੇ ਦੇ ਦਾਂ ਕਰਾਂਗੀ, ਤੇਰੇ ਕਹਿਣ ਤੇ ਦੇ ਦਾਂਗੀ ਕੱਪੜੇ ਇਕੱਠੇ, ਧੋ ਲਵੇ। ਤੇ ਸਫਾਈਆਂ, ਉਹਨੂੰ ਕਹੋ ਸਫਾਈਆਂ ਕਰ ਲੇ ਕਰੇ, ਮੈਂ ਉਹਦੀ ਹੈਲਪ ਕਰਾ ਦਾਂਗੀ ਪਾਏਦਾਨ ਵਗੈਰਾ ਵਿਛਾਉਣ 'ਚ, ਠੀਕ ਹੈ ਨਾ? ਕੰਮ ਮੈਂ ਕਰਾ ਦੇਵਾਂਗੀ, ਕੋਈ ਫਿਕਰ ਹੀ ਨਾ ਤੂੰ ਕਰ ਮਾਤਾ। ਜੇ ਤੇਰੇ ਨਾਲ ਮੈਂ ਵੀ ਸਹਿਮਤ ਆ, ਤੇਰੀ ਗੱਲਾਂ ਸਹੀ ਹੈ, ਮੇਰੇ ਖਾਨੇ 'ਚ ਪੈ ਗਈਆਂ ਕਿ ਕੰਮ ਕਰਾਉਣਾ ਚਾਹੀਦਾ ਭਾਬੀ ਨਾਲ। ਮੈਂ ਵੇਖ ਕੰਮ ਵੰਡ ਲਿਆ, ਰੋਟੀ ਉਹ ਲਾ ਦੇ ਕਰੇ ਤੇ ਮੈਂ ਫੁਲਕੇ ਵਗੈਰਾ ਫੜਾ ਦਾ ਕਰਾਂਗੀ, ਸਰਵ ਕਰਦਾ ਕਰਾਂਗੀ। ਕੋਈ ਟੈਨਸ਼ਨ ਹੀ ਨਾ ਲਵੇ ਮੇਰੇ ਹੁੰਦੇ।
ਬੜੀ ਸਿਆਣੀ ਮੇਰੀ ਧੀ ਹੋ ਗਈ ਆ। ਫਲਾਨਾ ਕੰਮ ਉਹ ਕਰੇ, ਢਿੰਗੜਾ ਮੈਂ ਕਰ ਦੂੰ, ਸਾਰੇ ਕੰਮ ਤੇ ਉਹਨੇ ਕਰਨੇ, ਤੂੰ ਉੱਤੇ ਤੇ ਕੀ ਕਰਨਾ?
ਤੇ ਇਹ ਕੰਮ ਨਹੀਂ ਹੈ?
ਇਹਨੂੰ ਕੰਮ
ਕੱਪੜੇ ਵੀ ਚੱਲ ਮੈਂ ਤੈਅ ਲਾ ਦਾ ਕਰਾਂਗੀ।
ਨਹੀਂ ਭੈਣਾ, ਮੈਂ ਆਪੇ ਲਾ ਲਿਆ ਕਰੂੰ, ਇਹ ਵੀ ਮੈਂ ਲਾ ਲਿਆ ਕਰੂੰ।
ਤੇ ਆਪੇ ਤੇ ਕਹਿੰਦੀ ਵੀ ਤੈਅ ਨਹੀਂ ਲਾਏ, ਤੇ ਮੈਂ ਕਿਹਾ ਚੱਲ ਇਹ ਵੀ ਮੈਂ ਲਿਸਟ
ਨਹੀਂ, ਇਕੱਠੇ ਮੈਂ ਕਰ ਦਿਆ ਕਰੂੰ, ਮਾਂਜੇ ਸ਼ੰਮੀ। ਕੱਪੜੇ ਮੈਂ ਇਕੱਠੇ ਕਰ ਦੂੰ, ਧੋਵੇ ਸ਼ੰਮੀ। ਪੋਚੇ ਸ਼ੰਮੀ ਫੇਰੇ ਤੇ ਉਹ ਪਾਏਦਾਨ ਮੈਂ ਵਿਛਾ ਦੂੰ। ਇਹਨੂੰ ਕੰਮ ਆਂਦੇ ਆ? ਤੇਰਾ ਦਿਮਾਗ ਐਡਾ ਸ਼ਾਤਰ ਭੈਣਾ, ਕਿੱਥੋਂ ਪੜ੍ਹੀ ਲਿਖੀ ਆ ਕੀ ਤੇ ਕਿਹਦਾ ਤੂੰ ਕਿਹਦਾ ਦਿਮਾਗ ਵਰਤਦੀ, ਤੇਰਾ ਤਾਂ ਮੈਨੂੰ ਪਤਾ ਹੈ ਹੀ ਨਹੀਂ।
ਕੰਮ ਹੀ ਕਹਿੰਦੇ ਇਹਨੂੰ ਤੇ। ਮੈਂ ਆਇਨਸਟਾਈਨ ਦਾ ਦਿਮਾਗ ਵਰਤਦੀ ਹਾਂ।
ਸਦਕੇ ਤੇਰੇ ਜਾਵਾਂ, ਇਹੋ ਜੀ ਸਿਆਣੀ ਧੀ ਮੇਰੇ ਘਰ ਜੰਮ ਪਈ।
ਹਾਏ, ਸ਼ੁਕਰ ਹੈ ਮਾਂ, ਤੂੰ ਅੱਜ ਸਿਆਣੀ ਤੇ ਕਿਹਾ, ਸ਼ੁਕਰ ਤੇਰੀ ਨੂੰਹ ਨਹੀਂ ਗਈ ਤਾਂ ਤੂੰ ਸਿਆਣੀ ਕਿਹਾ।
ਨਹੀਂ, ਮੈਂ ਨਹੀਂ ਭੈਣਾ, ਮੈਂ ਉਹ
ਨੂੰਹ ਦੇ ਸਾਹਮਣੇ ਤੇ ਤੇਰੀ ਜ਼ਬਾਨ 'ਚ ਸਿਆਣੀ ਵਰਡ ਹੀ ਨਹੀਂ ਸੁਣਿਆ ਕਦੀ ਮੈਂ ਤੇ।
ਮੈਂ ਤੈਨੂੰ ਸਿਆਣੀ ਨਹੀਂ ਆਖਿਆ, ਮੈਂ ਤਾਂ ਤੈਨੂੰ ਅੱਧੀ ਸ਼ਦੈਣ ਆਖਿਆ ਈ। ਨੀ ਫਿੱਟੇ ਮੂੰਹ ਉਹ ਨਰਸ ਦਾ, ਜਿਹਨੇ ਤੈਨੂੰ ਗੁੜਤੀ ਦੇ ਦਿੱਤੀ।
ਨਰਸ ਨੇ ਗੁੜਤੀ ਦਿੱਤੀ ਮੈਨੂੰ?
ਉਹ ਆਪ ਭਾਵੇਂ ਚੰਗੀ ਭਲੀ ਹੋਵੇ ਤੇ ਪਰ ਤੇਰਾ ਤੇ ਬੇੜਾ ਹੀ ਗਰਕ ਗਿਆ। ਤੂੰ ਤੇ ਭੋਰਾ ਖਾ ਕੇ ਪਤਾ ਨਹੀਂ ਗੁੜ ਕੇ ਸ਼ਹਿਦ, ਤੇ ਤੇਰਾ ਤੇ ਦੋਵੇਂ ਚੀਜ਼ਾਂ ਰਲ ਗਈਆਂ, ਮੈਂ ਤਾਂ ਮੇਰਾ ਦਿਮਾਗ ਖਰਾਬ ਹੋ
ਮਾਤਾ, ਨਰਸ ਦਾ ਕਰ ਬੇੜਾ ਗਰਕ, ਸਾਰਾ ਤੇ ਕਸੂਰ ਤੇਰਾ ਵੇ। ਗੁੜਤੀ ਦਿੰਦੀ ਤੂੰ ਮੈਨੂੰ, ਤੇਰੇ ਵਾਲੇ ਲੱਛਣ ਆਂਦੇ ਕੰਮ ਕਰਨ ਦੇ, ਘਰੇਲੂ ਬਣਦੀ ਮੈਂ, ਤੇ ਤੂੰ ਨਰਸ ਦੀ ਗੁੜਤੀ ਦਵਾਤੀ ਤੇ ਫਿਰ ਇਹੋ ਜਿਹੇ ਲੱਛਣ ਆਣੇ ਸੀ।
ਤੇ ਉਹ ਕੰਮ ਨਹੀਂ ਕਰਦੀਆਂ, ਸਾਰਾ ਦਿਨ ਉਹ ਮਿਹਨਤ ਕਰਦੀਆਂ, ਕਿਤਨਾ ਵਿਚਾਰੀਆਂ ਭੱਜੀਆਂ ਫਿਰਦੀਆਂ, ਇੱਕ ਮਰੀਜ਼ ਵੇ, ਦੂਜਾ ਮਰੀਜ਼ ਵੇ, ਤੇ ਤੂੰ ਉੱਥੇ ਮੰਜੇ ਤੇ ਚੜ੍ਹ ਕੇ ਬੈਠੀ ਰਹਿੰਦੀ।
ਮੈਂ ਵੀ ਤੇ ਵੇਖਦੀ ਹਾਂ ਕਦੀ ਇੱਧਰ ਕਮਰੇ 'ਚ ਕਿਹੜਾ ਟੀਵੀ ਲੱਗਾ, ਇੱਧਰ ਕਿਹੜਾ ਏਸੀ ਫਾਲਤੂ ਚੱਲਦਾ ਪਿਆ, ਸਾਰਾ ਧਿਆਨ ਰੱਖਦੀ ਮੈਂ ਘਰ ਦਾ। ਇੱਕ ਕਮਰੇ ਤੋਂ ਦੂਜੇ ਕਮਰੇ ਸਾਰਾ ਜਾਂਦੀ।
ਬਸ ਕਿੱਥੋਂ ਐ ਨੂੰ ਇਹ ਨਹੀਂ ਆਉਣ ਨੂੰ, ਕਿੱਥੋਂ ਠੱਗੀ ਵੱਜੇ ਤੇ ਚੱਲ ਮੇਰੇ ਭਾਈ ਫਰਰ ਹੋਵਾਂ ਮੈਂ। ਤੂੰ ਆ ਠੱਗੀਆਂ ਤੇ ਕੰਮਾਂ ਕੁਮਾਂ ਤੇ ਨਹੀਂ।
ਤੇ ਫਿਰ ਆਪਣੀ ਗੁੜਤੀ ਦੇਣੀ ਸੀ ਨਾ, ਤਾਂ ਹੀ ਤੇ ਤੇਰੇ ਵਾਲੇ ਲੱਛਣ ਮੇਰੇ 'ਚ ਨਹੀਂ ਆਏ। ਮੇਰਾ ਕੀ ਕਸੂਰ ਹੈ? ਸਾਰੀਆਂ ਗੱਲਾਂ ਮੰਮੀ ਛੱਡ ਤੂੰ, ਦੱਸ ਭਾਬੀ ਕਿੱਥੇ ਗਈ ਹੈ? ਨਜ਼ਰ ਨਹੀਂ ਆਉਂਦੀ ਪਈ ਸਵੇਰ ਦੀ, ਕਿੱਥੇ ਗਈ ਹੈ?
ਬੜੀ ਮਿੱਠੀ ਹੋਈ ਆ ਹੁਣ, ਮੰਮੀ ਦੱਸ, ਜਦੋਂ ਕੰਮ ਧੰਦਾ ਮੈਂ ਨਹੀਂ ਉਹਦੇ ਤੇਰੇ ਤੇ।
ਯਾਰ ਕੰਮ ਵੀ ਹੋਏ ਨੇ, ਕੀ ਕੰਮਾਂ ਪਿੱਛੇ ਤੂੰ ਆਪਣੀ ਕੁੜੀ ਨੂੰ ਕੋਸਦੀ ਰਹਿੰਦੀ ਹੈ? ਇੰਨੀ ਫੁੱਲਾਂ ਵਰਗੀ ਤੇਰੀ ਧੀ ਹੈ, ਮਾਵਾਂ ਫੁੱਲਾਂ ਵਾਂਗ ਰੱਖਦੇ ਆਪਣੀ ਧੀਆਂ ਨੂੰ, ਚਾਅ ਪੂਰੇ ਕਰਦੀ ਆ ਮੈਂ। ਤੇਰੇ ਤੇ ਮਨ 'ਚ ਚਾਅ ਨਹੀਂ ਹੈਗਾ, ਛੱਡ, ਮੈਂ ਨਹੀਂ ਤੇਰੇ ਤੋਂ ਕੋਈ ਉਮੀਦ ਲਾਈ। ਦੱਸ ਮੈਨੂੰ ਭਾਬੀ ਕਿੱਥੇ ਗਈ ਹੈ?
ਉਹ ਤਾਂ ਪੁੱਤ ਜਾਣਾ ਜੂਣਾ ਉਹਨੇ ਕਿੱਥੇ ਆ, ਉਹ ਆਖਣ ਡਈ ਕੋਈ ਕਿਸ਼ਤ ਆ ਦੇਣ ਵਾਲੀ ਤੇ ਉਹ ਦੇਣ ਗਈ ਆ, ਹੋਰ ਵਿਚਾਰੀ ਨੇ ਉਹਨੇ ਕਿੱਥੇ ਜਾਣਾ।
ਕਿਸ਼ਤ? ਕਿਹੜੀ ਕਿਸ਼ਤ?
ਮੈਨੂੰ ਨਹੀਂ ਪੁੱਤ ਪਤਾ ਕਿਹੜੀ ਕਿਸ਼ਤ।
ਅੱਛਾ, ਤੈਨੂੰ ਨਹੀਂ ਪਤਾ? ਸਾਰੀ ਗੱਲਾਂ ਤੈਨੂੰ ਪਤਾ ਹੁੰਦੀਆਂ ਕਿ ਮੈਨੂੰ ਦੱਸਣਾ ਨਹੀਂ ਚਾਹੁੰਦੀ।
ਕੋਈ ਗੱਲ ਹੁੰਦੀ ਹੈ ਜਿਹੜਾ ਨਹੀਂ ਪਤਾ ਕਿ ਹਰ ਇੱਕ ਕੰਨ 'ਚ ਮੈਨੂੰ ਵਾਲਾ ਪਾਉਣਾ ਉਹਨਾਂ ਵੀ ਮਾਤਾ ਆ।
ਉਹ ਤੇ ਤੈਨੂੰ ਪੁੱਛੇ ਬਿਨਾਂ ਘਰ ਤੋਂ ਬਾਹਰ ਨਹੀਂ ਕਦਮ ਰੱਖਦੀ ਤੇ ਕਿਸ਼ਤ ਤਾਰਨ ਚੱਲ ਗਈ।
ਤੇ ਕੋਈ ਗੱਲ ਨਹੀਂ, ਫਿਰ ਕੀ, ਉਹਦੇ ਨਾਲ ਰਣਜੀਤ ਨਾਲ ਕੋਈ ਗੱਲ ਹੋਈ ਹੋਊ, ਉਹਨਾਂ ਦੋਵਾਂ ਨੂੰ ਪਤਾ ਹੋਊ, ਫਿਰ ਕੀ ਹੋਇਆ?
ਦੱਸ ਦੇ ਯਾਰ, ਕੀ ਹੈ?
ਉਹ ਨਹੀਂ, ਮੈਨੂੰ ਨਹੀਂ ਪੁੱਤ ਪਤਾ ਕਿਸ਼ਤ ਤਾਰਨ ਗਈ, ਮੈਨੂੰ ਇੰਨਾ ਨਹੀਂ ਪਤਾ। ਆਊਗੀ ਤੇ ਤੂੰ ਹੀ ਪੁੱਛ ਲਈ।
ਕੀ ਲਿਆ ਉਹਨੇ ਕਿਸ਼ਤਾਂ ਤੇ?
ਤੂੰ ਸਾਰੀ ਗੱਲ ਨਾ ਉਹਨੂੰ ਡਿਟੇਲ ਪੁੱਛ ਲਈ। ਮੈਨੂੰ ਤਾਂ ਕੋਈ ਹੋਰ ਗੱਲ ਪੁੱਛਣੀ ਤੇ ਪੁੱਛ, ਤੇ ਨਹੀਂ ਤੇ ਭੈਣਾ ਮੇਰਾ ਤੇ ਚੌਂਕਾ
ਚੱਲ ਯਾਰ, ਮਸਾਂ ਕਿਤੇ ਤੂੰ ਬੈਠੀ ਅੱਜ ਮੇਰੇ ਕੋਲ। ਅੱਛਾ ਤੇ ਦੱਸ, ਵਿਮਲ, ਉਹਦੇ ਮੈਂ ਪੁਰਾਣੇ ਘਰ ਵੀ ਹੋ ਕੇ ਆਈ ਹਾਂ। ਅੱਜ ਕੱਲ ਉਹ ਕਿੱਥੇ ਰਹਿੰਦੀ ਪਈ ਹੈ?
ਪੁਰਾਣੇ? ਤੂੰ ਪੁਰਾਣੇ ਘਰ ਉਹਦੇ ਕੀ ਲੈਣ ਗਈ?
ਉੱਥੇ ਲੋਕ ਲੱਗਾ ਆ।
ਨਹੀਂ, ਉਹਦੇ ਨਾਲ ਤੈਨੂੰ ਕੀ ਕੰਮ ਸੀ?
ਆਪਣੀ ਭੈਣ ਨਾਲ ਕੰਮ ਨਹੀਂ ਹੋ ਸਕਦਾ? ਬੰਦਾ ਦਿਲ ਕੀਤਾ ਮਿਲਣ ਨੂੰ ਤੇ ਮੈਂ ਚੱਲ ਗਈ।
ਬੜੇ ਚਿਰਾਂ ਬਾਅਦ ਦਿਲ ਕੀਤਾ। ਮੇਰੀ ਗੱਲ ਸੁਣ ਪੁੱਤ, ਮੈਨੂੰ ਨਹੀਂ ਇਹ ਗੱਲ ਦਾ ਪਤਾ ਉਹ ਕਿੱਥੇ ਤੇ ਕਿੱਥੇ ਨਹੀਂ, ਮੈਂ ਤੇ ਆਪ ਨਹੀਂ ਕਦੀ ਗਈ।
ਮਾਤਾ, ਤੈਨੂੰ ਪਤਾ ਤੇ ਹੈਗਾ ਵੇ।
ਭਈ ਵਿਮਲ ਬਾਰੇ ਨਹੀਂ
ਨੰਬਰ ਵੀ ਨਹੀਂ ਮਿਲਦਾ, ਬਹਿ ਜਾ 2 ਮਿੰਟ।
ਉਹ ਨਹੀਂ ਪੁੱਤ, ਮੈਨੂੰ ਜਦੋਂ ਪਤਾ ਹੀ ਨਹੀਂ ਤੇ ਤੈਨੂੰ ਮੈਂ ਦੱਸਾਂ ਕੀ? ਮੈਨੂੰ ਪਤਾ ਹੀ ਨਹੀਂਗਾ, ਨਾ ਮੈਂ ਕਦੀ ਗਈ, ਨਾ ਕਦੀ ਮੈਂ ਫੋਨ ਕੀਤਾ।
ਪੱਕੀ ਗੱਲ ਹੈ, ਮੈਨੂੰ ਨਹੀਂ ਪਤਾ?
ਪੱਕੀ ਗੱਲ, ਮੈਨੂੰ ਨਹੀਂ ਪਤਾ। ਮੈਨੂੰ ਜਾਣ ਦੇ।
ਕਿਤੇ ਬੁਟੀਕ ਤੇ ਤੇ ਨਹੀਂ ਲੱਗੀ ਲੱਗੀ?
ਨਹੀਂ ਨਹੀਂ ਭੈਣਾ, ਮੈਨੂੰ ਭਾਂਡੇ ਮਾਂਜਣ ਦੇ, ਮੈਂ ਨਹੀਂ ਤੇਰੀਆਂ ਗੱਲਾਂ ਚ ਆਉਂਦੀ।
ਜਾਂ ਤੇ ਤੂੰ ਮੈਨੂੰ ਦੱਸਣਾ ਨਹੀਂ ਚਾਹੁੰਦੀ, ਮੈਨੂੰ ਲੱਗਦਾ ਲਾਰਾ ਲਾ ਕੇ ਚਲੀ ਗਈ ਹੈ, ਹਨਾ, ਕਿ ਮੈਨੂੰ ਪਤਾ ਨਹੀਂ। ਬਾਕੀ ਪਤਾ ਤੇ ਮੈਂ ਕਰੂੰਗੀ, ਗਈ ਕਿੱਥੇ ਵਿਮਲ। ਕੋਈ ਅਤਾ ਪਤਾ ਹੀ ਨਹੀਂ ਉਹਦਾ, ਘਰ ਵੀ ਤਾਲਾ ਬੰਦ ਰਹਿੰਦਾ ਹੈ। ਉਹ ਬੁਟੀਕ ਤੇ ਵੀ ਨਹੀਂ ਹੈਗੀ ਜਿੱਥੇ ਪਹਿਲੇ ਕੰਮ ਕਰਦੀ ਸੀ। ਕੀ ਪਤਾ ਕਿੱਥੇ ਗਈ ਹੈ। ਮੈਨੂੰ ਤੇ ਲੱਗਦਾ ਹੈ, ਹੋ ਸਕਦਾ ਹੈ ਕਿਤੇ ਸ਼ਹਿਰ ਹੀ ਨਾ ਛੱਡ ਕੇ ਚਲ ਗਈ ਹੋਣ। ਕੀ ਪਤਾ, ਅੱਜ ਕੱਲ ਤੇ ਜਣੇ ਖਣੇ ਨੇ ਤੇ ਕਰਜ਼ੇ ਚੁੱਕੇ ਹੋਏ ਆ, ਕਿਤੇ ਇਹ ਵੀ ਕਰਜ਼ੇ ਚ ਨਹੀਂ ਮੇਰੇ ਵਾਂਗ ਡੁੱਬ ਗਈ।
ਸ਼ੁਕਰ ਹੈ ਰੱਬ ਦਾ, ਮੈਂ ਤੇ ਵਾਲ ਵਾਲ ਬਚੀ ਭੈਣਾ, ਮਸਾਂ ਹੀ ਛੁੱਟ ਗਿਆ। ਕੁੜੀ ਤੇ ਮੇਰੇ ਕੋਲ ਆਂਦੀ ਸੱਚ ਮੂੰਹੋਂ ਕਢਾ ਹੀ ਲਵਾਂ। ਪਰ ਹੁਣ ਇੱਕ ਗੱਲ ਆ, ਮੈਂ ਸ਼ੰਮੀ ਨੂੰ ਆਖ ਕੇ ਨਾ ਆਪਣੇ ਮੋਬਾਈਲ ਚੋਂ ਨੰਬਰ ਹੀ ਵਿਮਲ ਦਾ, ਉਹਨੂੰ ਆਖਣਾ ਤੂੰ ਹੀ ਕੱਢ ਦੇ। ਇਹ ਕੁੜੀ ਕੋਲ ਨਹੀਂ ਭਲਾ ਕਿਤੇ ਹੱਥ 'ਚ ਆ ਗਿਆ ਨਾ ਨੰਬਰ, ਇਹਨੇ ਤੇ ਕੱਢ ਕੇ ਤੇ ਸਾਰਾ ਪਤਾ ਲਾ ਲੈਣਾ। ਤੇ ਭੈਣਾ ਉਹਨਾਂ ਨੂੰ ਸਾਡੇ ਵਾਲਾ ਹਾਲ ਕਰੂਗੀ। ਇਹਦੋਂ ਚੰਗਾ ਆਪਣੇ ਨੰਬਰ ਹੀ ਕੱਢ ਦੋ, ਆਖਾਂਗੇ ਸਾਡਾ ਨਹੀਂ ਕੋਈ ਵਾਸਤਾ। ਚੱਲ ਮਨਾ, ਆਪਣਾ ਕੰਮ ਧੰਦਾ ਕਰ, ਇਹਨੂੰ ਬੋਲਦੀ ਰਹਿਣ ਦੇ।
ਮਾਤਾ ਦੀ ਨਾ ਆਦਤ ਹੈਗੀ ਬੁੜਬੁੜ ਕਰਨ ਦੀ, ਕੰਮ ਕਰ ਲੈ, ਕੰਮ ਕਰ ਲੈ। ਉਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ। ਆ ਚਾਹ ਧਰ ਕੇ ਕਿੱਥੇ ਚਲ ਗਈ ਹੋਣੀ ਇੱਧਰ। ਪੱਤੀ ਖਾਂਦੀ ਪਈ। ਲੈ, ਲੱਭਣ ਤੇ ਕੁਛ ਹੋਰ ਦੀ। ਵਾਹ, 200 ਰੁਪਇਆ। ਇਹ ਕਿਹਦਾ ਹੈ? ਸਾਨੂੰ ਕੀ ਕਿਹਦਾ ਹੈ? ਫਿਲਹਾਲ ਤੇ ਇਹ ਗੁਰਪ੍ਰੀਤ ਦਾ ਹੈ। ਇਹਨਾਂ ਨੂੰ ਕੀ ਪਤਾ ਲੱਗਣਾ, ਗੁਰਪ੍ਰੀਤ ਨੇ ਚੁੱਕ ਲਿਆ, ਰੱਖ ਕੇ ਭੁੱਲ ਗਈ ਹੋਣੀ ਹੈ, ਕੋਈ ਸਮਾਨ ਲੈਣ ਜਾਣਾ ਹੋਏਗਾ ਰਾਸ਼ਨ ਦਾ, ਤਾਂਹੀਓ ਤੇ ਰੱਖੇ ਹੋਣੇ। ਹੋਰ ਵੇਖਾਂ, ਹੋਰ ਤੇ ਨਹੀਂ ਇੱਥੇ ਕਿਤੇ ਰੱਖੇ। ਚੱਲ, ਅੱਜ ਤੇ ਦਿਹਾੜੀ ਬਣ ਗਈ।
ਪਰਸੋਂ ਤੇ ਤੀਜ ਦਾ ਫੰਕਸ਼ਨ ਬਹੁਤ ਹੀ ਵਧੀਆ ਹੋ ਗਿਆ। ਹੁਣ ਤੇ ਅਗਲੇ ਫੰਕਸ਼ਨ ਦੀ ਵੀ ਤੇ ਤਿਆਰੀ ਕਰਨੀ ਹੈ। ਇੰਨੇ ਪੈਸੇ ਮੈਂ ਇਕੱਠੇ ਕਰ ਲੈਂਦੀ ਹਾਂ ਇੱਧਰੋਂ ਉੱਧਰੋਂ। ਇਹਨਾਂ ਨੂੰ ਸੁਆਹ ਪਤਾ ਲੱਗਦਾ ਹੈ? ਇਹ ਤੇ ਪਤਾ ਨਹੀਂ ਲੱਗਦਾ ਇਹਨਾਂ ਕੋਲ ਜ਼ਿਆਦਾ ਹੀ ਹੈਗੇ। ਉਂਝ ਤੇ ਰੋਂਦੀ ਰਹਿੰਦੀ ਹੈ, ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ, ਤੇ ਫਿਰ ਪੈਸੇ ਰੱਖ ਕੇ ਭੁੱਲਦਾ ਕੋਈ? ਮੈਂ ਤੇ ਕਦੀ ਨਾ ਭੁੱਲਾਂ ਆਪਣਾ ਪੈਸਾ। ਇਹ ਤੇ ਪਤਾ ਨਹੀਂ ਕਿਵੇਂ ਰੱਖਦੀਆਂ ਰਹਿੰਦੀਆਂ ਨੂੰਹ ਸੱਸ। ਫਿਰ ਕਹਿੰਦੀ ਹੈ ਠੱਗੀਆਂ ਮਾਰਦੇ। ਠੱਗੀਆਂ ਆਪਾਂ ਥੋੜ੍ਹੀ ਮਾਰਦੇ ਹਾਂ। ਠੱਗੀਆਂ ਮਾਰਨ ਦਾ ਮੌਕਾ ਤਾਂ ਤੁਹਾਡੇ ਵਰਗੇ ਲੋਕ ਹੀ ਦਿੰਦੇ ਆ। ਆਹੋ, ਅਣਗਹਿਲੀ ਕਰੋਗੇ ਤੇ ਦੁਰਘਟਨਾ ਘਟੇਗੀ, ਨਜ਼ਰ ਹਟੀ तो ਦੁਰਘਟਨਾ ਘਟੀ। ਚਲੋ, ਅਗਲੇ ਫੰਕਸ਼ਨ ਦੀ ਤਿਆਰੀ।
ਸਵੇਰ ਦੀ ਕੁੜੀ ਗਈ ਆ, ਆਹ ਖੱਪ ਕੇ ਉਹਨੇ ਆਉਣਾ, ਗੁੜ ਗੁੜ ਗਰਮੀ ਆ, ਧੁੱਪ ਵੇਖ ਕਿੰਨੀ ਲੱਗੀ। ਤੇ ਲੈ ਸਬਜ਼ੀ ਵਾਲਾ ਵੀ ਆ ਗਿਆ ਈ ਤੇ ਮੈਨੂੰ ਆਖ ਕੇ ਗਈ ਵੀ ਮੰਮੀ ਕੋਈ ਸਬਜ਼ੀ ਸੁਬਜ਼ੀ ਲੈ ਲਈ। ਆਂਦੀ ਸੀ ਮੰਮੀ ਸਬਜ਼ੀ ਲੈ ਲਵੀਂ। ਚੱਲ ਇਹਨਾਂ ਵੀ ਜੇ ਲਈ ਹੋਊਗੀ, ਚੀਰ ਚੂਰ ਛੱਡੂਗੀ ਤੇ ਫਿਰ ਨਿਆਣੀਆਂ ਆਣ ਕੇ ਤੜਕਾ ਲਾ ਲੂਗੀ। ਇੱਥੇ ਰੱਖੇ ਤੇ ਮੈਂ ਇੱਕ ਦਿਨ ਹੈਗੇ ਸੀ ਪੈਸੇ। ਨਹੀਂ ਆ, ਇੱਥੇ ਕਿਤੇ ਹੀ ਹੋਣੇ ਆ। ਹੈ, ਇੱਥੇ ਰੱਖੇ ਮਾਂਹ ਦੀ ਦਾਲ ਦੇ ਡੱਬੇ ਥੱਲੇ। ਹੋ ਸਕਦਾ ਕਿਤੇ ਹੱਥ ਨਾਲ ਪਰਾਂ ਉਰਾਂ ਹੋ ਗਏ ਹੋਣ। ਹੈ, ਪੈਸੇ ਤੇ ਇੱਥੇ ਹੈ ਹੀ ਨਹੀਂ। ਪੈਸਿਆਂ ਨੂੰ ਕਿੱਥੇ ਖੰਭ ਲੱਗ ਗਏ ਹੈ? ਅੱਗੇ ਮੈਂ ਇੱਕ ਦਿਨ 100 ਰੁਪਈਆ ਰੱਖਿਆ ਸੀ, ਉਹ ਹੀ ਨਹੀਂ ਮੈਨੂੰ ਲੱਭਾ। ਉਹਨਾਂ ਤੇ ਇੰਝ ਤਰ੍ਹਾਂ ਖੰਭ ਲਾ ਕੇ ਉੜਦੇ ਜਾਂਦੇ ਆ। ਤੇ ਹੁਣ ਮੈਂ ਕੁੜੀ ਨੂੰ ਕੀ ਆਖੂੰ ਵੀ ਮੈਂ ਸਬਜ਼ੀ ਨਹੀਂ ਲਈ? ਹੁਣ ਮੈਂ ਕਿੱਥੋਂ ਲੱਭਾਂ? ਮੇਰੇ ਕੋਲ ਤੇ ਆਪ ਨਹੀਂ ਅੰਦਰ ਕੋਈ ਪੈਸਾ ਹੈਗਾ। ਪਰ ਇੱਕ ਗੱਲ ਆ, 200 ਅੱਜ ਰੱਖਿਆ, 100 ਉਦਣ, 100 ਵੀ ਹੈ ਨਹੀਂ, 200 ਵੀ ਹੈ ਨਹੀਂ, ਪੈਸੇ ਗਏ ਕਿੱਧਰ? ਪਤਾ ਤਾਂ ਲਾਉਣਾ ਪੈਣਾ ਹੀ ਆ। ਚੱਲ ਕੋਈ ਨਹੀਂ, ਹੁਣ ਆਉਂਦੀ ਸ਼ੰਮੀ ਤੈਨੂੰ ਆਖੂੰਗੀ ਵੀ ਪੁੱਤ ਮੇਰੇ ਕੋਲ ਸਬਜ਼ੀ ਨਹੀਂ ਲਈ ਗਈ, ਪੈਸੇ ਨਹੀਂ ਲੱਭੇ ਤਾਂ ਸਬਜ਼ੀ ਕਿੱਥੋਂ ਲੈਣੀ ਸੀ ਮੈਂ? ਅੰਦਰ ਵੀ ਕੋਈ ਹੈ ਨਹੀਂ ਆ ਵੀ ਲੈ ਕੇ ਤੇ ਚੱਲ ਮੈਂ ਲੈ ਲਵਾਂ। ਚੱਲ ਕੋਈ ਨਹੀਂ, ਦਾਲ ਦੂਲ ਬਣਾ ਲੂਗੀ ਫਿਰ ਆਣ ਕੇ, ਸਵੇਰੇ ਵੇਖੀ ਜੂ ਸਬਜ਼ੀ।